ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜੋ ਮਨੁੱਖ ਆਪਣੇ ਹਰ ਕੰਮ ਨੂੰ ਕਰਨ ਤੋਂ ਪਹਿਲਾਂ ਆਪਣੇ guru ਅੱਗੇ ਅਰਦਾਸ ਬੇਨਤੀ ਕਰਦੇ ਨੇ, guru ਦਾ ਓਟ ਆਸਰਾ ਲੈਂਦੇ ਨੇ, ਫਿਰ ਸਤਿਗੁਰ ਸੱਚੇ ਪਾਤਸ਼ਾਹ ਕਿੰਜ ਪ੍ਰਤੱਖ ਉਹਨਾਂ ਦੇ ਕਾਰਜਾਂ ਦੇ ਵਿੱਚ ਆਪ ਵਰਤਦੇ ਨੇ, ਉਹਨਾਂ ਦੇ ਕਾਰਜਾਂ ਨੂੰ ਸਿਰੇ ਲਗਾਉਂਦੇ ਨੇ। ਇਹ ਸਾਰੀ ਗੱਲਬਾਤ, ਇਹ ਸੱਚੀ ਹੱਡ ਬੀਤੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਕਿੰਜ ਇੱਕ ਪਰਿਵਾਰ ਦੇ ਕਾਰਜਾਂ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਪ੍ਰਤੱਖ ਆਣ ਕੇ ਵਰਤੇ, ਕਿਉਂਕਿ ਉਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅੱਗੇ ਅਰਜ਼ੀ ਲਾਈ ਸੀ, ਅਰਦਾਸ ਬੇਨਤੀ ਕੀਤੀ ਸੀ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਵੀ ਉਹਨਾਂ ਦੀ ਅਰਦਾਸ ਬੇਨਤੀ ਕਬੂਲ ਕੀਤੀ, ਉਹਨਾਂ ਦੇ ਕਾਰਜਾਂ ਦੇ ਵਿੱਚ ਆਪ ਆਣ ਕੇ ਵਰਤੇ। ਤਾਂ ਆਓ ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਸਭ ਦਾ ਭਲਾ ਹੋ ਸਕੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪਰਿਵਾਰ ਦੀ ਹੱਡ ਬੀਤੀ ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿੰਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਡੇ ਕਾਰਜਾਂ ਦੇ ਵਿੱਚ ਪ੍ਰਤੱਖ ਆਣ ਕੇ ਵਰਤੇ। ਇਹ ਹੱਡ ਬੀਤੀ ਆਪਾਂ ਕੱਲ ਕਥਾ ਦੇ ਵਿੱਚ ਬਾਬਾ ਜੀ ਦੇ ਮੂੰਹੋਂ ਸੁਣੀ ਸੀ, ਜੋ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਕਹਿੰਦੇ ਦਿੱਲੀ ਦੇ ਪ੍ਰੀਤਮਪੁਰਾ ਦੇ ਵਿੱਚ ਇੱਕ ਸਹਿਜਧਾਰੀ ਪਰਿਵਾਰ ਰਹਿੰਦਾ। ਉਹ ਪਰਿਵਾਰ ਨੇ ਆਪਣੀ ਬੇਟੀ ਦਾ ਰਿਸ਼ਤਾ ਤੈਅ ਕੀਤਾ, ਵਿਆਹ ਦੀ ਤਰੀਕ ਮਿੱਥ ਲਈ। ਕਹਿੰਦੇ ਤਕਰੀਬਨ 40-45 ਦਿਨ ਵਿਆਹ ਦੇ ਵਿੱਚ ਜਦ ਰਹਿ ਗਏ ਤਾਂ ਵਿਆਹ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਤਾਂ ਆਪਾਂ ਸਾਰੇ ਜਾਣਦੇ ਹਾਂ ਨਾ ਕਿ ਜਦੋਂ ਵੀ ਸਾਡੇ ਘਰ ਦੇ ਵਿੱਚ ਕੋਈ ਵੀ ਕਾਰਜ ਆਰੰਭਿਆ ਹੋਵੇ, ਖਾਸ ਕਰਕੇ ਵਿਆਹ ਸ਼ਾਦੀ ਦਾ, ਤਾਂ ਸਾਡੀਆਂ ਚਿੰਤਾਵਾਂ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ, ਕਿੰਨੀਆਂ ਤਿਆਰੀਆਂ ਕਰਨੀਆਂ ਹੁੰਦੀਆਂ ਨੇ, ਸਾਡੀ ਭੱਜ ਦੌੜ ਵੱਧ ਜਾਂਦੀ ਆ। ਕਹਿੰਦੇ ਇਹ ਪਰਿਵਾਰ ਵੀ ਤਿਆਰੀਆਂ ਕਰ ਰਹੇ ਸੀ, ਪਰ ਇਹਨਾਂ ਦੀ ਚਿੰਤਾ ਦਾ ਵਿਸ਼ਾ ਕੋਈ ਹੋਰ ਸੀ, ਕਿਉਂਕਿ ਜ਼ਿਆਦਾ ਚਿੰਤਾ ਉਹਨਾਂ ਲੋਕਾਂ ਨੂੰ ਹੁੰਦੀ ਹੈ ਜਿਨ੍ਹਾਂ ਦੇ ਘਰ ਦੇ ਵਿੱਚ ਪੈਸੇ ਦੀ ਕਮੀ ਹੋਵੇ, ਵੀ ਆਪਾਂ ਇੰਤਜ਼ਾਮ ਕਿੱਥੋਂ ਕਰਨੇ ਆ। ਪਰ ਪੈਸੇ ਪੱਖੋਂ ਇਹ ਪਰਿਵਾਰ ਦਾ ਹੱਥ ਬਹੁਤ ਖੁੱਲ੍ਹਾ ਸੀ, ਚੰਗਾ ਕਾਰੋਬਾਰ ਸੀ, ਪਰ ਫੇਰ ਵੀ ਪਿਓ ਬਹੁਤ ਚਿੰਤਾ ਦੇ ਵਿੱਚ। ਧੀ ਦੇ ਬਾਪ ਦੀ ਚਿੰਤਾ ਦਾ ਵਿਸ਼ਾ ਵੀ ਆਪਣੀ ਧੀ ਦੀ ਆਉਣ ਵਾਲੀ ਜ਼ਿੰਦਗੀ ਸੀ ਕਿ ਮੈਂ ਆਪਣੀ ਧੀ ਦੇ ਲਈ ਬਹੁਤ ਕੁਝ ਕਰ ਰਿਹਾ ਹਾਂ, ਪਰ ਪਤਾ ਨਹੀਂ ਇਹਦਾ ਅਗਲਾ ਪਰਿਵਾਰ ਕਿਵੇਂ ਦਾ ਹੋਵੇਗਾ, ਇਹਨੂੰ ਕਿਸ ਤਰ੍ਹਾਂ ਰੱਖਣਗੇ। ਕਹਿੰਦੇ ਬਹੁਤ ਚਿੰਤਾ ਦੇ ਵਿੱਚ ਅੱਜ ਵਿਆਹ ਦੇ ਕਾਰਡ ਛਪਾ ਕੇ ਘਰ ਲੈ ਆਂਦੇ। ਕਹਿੰਦੇ ਵਿਆਹ ਦੇ ਕਾਰਡ ਲਿਆ ਕੇ ਮੇਜ਼ ਉੱਤੇ ਰੱਖ ਦਿੱਤੇ ਅਤੇ ਆਪਣੇ ਪਰਿਵਾਰ ਦੇ ਜੀਆਂ ਨੂੰ ਆਵਾਜ਼ ਮਾਰੀ। ਪਰਿਵਾਰ ਦੇ ਵਿੱਚ ਪਤਨੀ, ਇੱਕ ਉਹ ਧੀ ਜਿਹਦਾ ਵਿਆਹ ਰੱਖਿਆ ਏ ਅਤੇ ਚੌਥਾ ਬੇਟਾ। ਕਹਿੰਦੇ ਉਹਨਾਂ ਨੂੰ ਤਿੰਨਾਂ ਨੂੰ ਆਵਾਜ਼ ਮਾਰੀ, ਉਹ ਵੀ ਕੋਲ ਆਣ ਕੇ ਬੈਠ ਗਏ। ਤਾਂ ਇਹ ਧੀ ਦੇ ਪਿਓ ਨੇ ਕਿਹਾ ਵੀ ਤੁਸੀਂ ਸਾਰੇ ਜਾਣੇ ਆਪੋ ਆਪਣੇ ਰਿਸ਼ਤੇਦਾਰਾਂ ਦੇ, ਦੋਸਤਾਂ ਮਿੱਤਰਾਂ ਦੇ ਨਾਮ ਇੱਕ ਲਿਸਟ ਦੇ ਉੱਤੇ ਲਿਖ ਲਓ, ਕਾਰਡ ਛਪ ਕੇ ਆ ਗਿਆ, ਆਪਾਂ ਕਾਰਡ ਵੰਡਣੇ ਆ, ਪਰ ਧੀਏ ਤੂੰ ਸਭ ਤੋਂ ਪਹਿਲਾਂ ਕਾਰਡ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਮ ਦਾ ਕੱਢ ਲਾ। ਤੂੰ ਪਹਿਲਾ ਕਾਰਡ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਦੇ ਕੇ ਆਉਣਾ ਹੈ। ਬੱਚੀ ਨੇ ਕਿਹਾ, ਪਿਤਾ ਜੀ ਕਿਉਂ, ਵੀ ਸਭ ਤੋਂ ਪਹਿਲਾਂ ਕਿਉਂ? ਤਾਂ ਪਿਤਾ ਨੇ ਭਾਵੁਕ ਹੁੰਦੇ ਕਿਹਾ ਵੀ ਧੀਏ ਦੇਖ, ਜਿਉਂ ਤੂੰ ਜੰਮੀ ਤੇਰੀਆਂ ਸਾਰੀਆਂ ਰੀਝਾਂ ਚਾਅ ਮੈਂ ਪੂਰੇ ਕੀਤੇ, ਤੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਤੇਰਾ ਵਿਆਹ ਵੀ ਮੈਂ ਪੂਰੀ ਧੂਮ-ਧਾਮ ਦੇ ਨਾਲ ਕਰਨਾ ਹੈ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦੇਣੀ, ਤੈਨੂੰ ਸਾਰੀਆਂ ਸੁੱਖ ਸਹੂਲਤਾਂ ਵੀ ਦੇਵਾਂਗਾ। ਜਿਵੇਂ ਕਿ ਆਪਾਂ ਦੇਖਦੇ ਹੀ ਹਾਂ, ਜਿਨ੍ਹਾਂ ਦੇ ਕੋਲ ਪਹੁੰਚ ਹੁੰਦੀ ਆ ਉਹ ਆਪਣੀਆਂ ਧੀਆਂ ਨੂੰ ਸੁੱਖ ਸਹੂਲਤਾਂ ਦੀਆਂ ਸਾਰੀਆਂ ਚੀਜ਼ਾਂ ਲੈ ਦਿੰਦੇ ਨੇ, ਜਿਸ ਤਰ੍ਹਾਂ ਵਾਸ਼ਿੰਗ ਮਸ਼ੀਨ, ਏਸੀ, ਜੋ ਵੀ ਸਰਦਾ ਬਣਦਾ ਹੋਵੇ। ਹਰ ਇੱਕ ਮਾਪਾ ਚਾਹੁੰਦਾ ਹੈ ਕਿ ਅਸੀਂ ਆਪਣੀ ਧੀ ਨੂੰ ਕੁਝ ਨਾ ਕੁਝ ਘਰੋਂ ਦੇ ਕੇ ਤੋਰੀਏ। ਸੋ ਉਹ ਪਿਤਾ ਨੇ ਵੀ ਆਪਣਾ ਸਾਰਾ ਹਾਲ ਬਿਆਨ ਕਰ ਦਿੱਤਾ ਕਿ ਧੀਏ, ਵਿਆਹ 'ਚ ਵੀ ਮੈਂ ਕੋਈ ਕਸਰ ਨਹੀਂ ਛੱਡਣੀ, ਤੈਨੂੰ ਸੁੱਖ ਸਹੂਲਤਾਂ ਵੀ ਦੇ ਕੇ ਤੋਰਾਂਗਾ, ਪਰ ਤੇਰੀ ਕਿਸਮਤ ਦੇ ਵਿੱਚ ਮੈਂ ਸੁੱਖ ਨਹੀਂ ਲਿਖ ਸਕਦਾ। ਸੁੱਖ ਦੇਣ ਵਾਲੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਇਸ ਕਰਕੇ ਤੂੰ ਆਪਣੇ ਵਿਆਹ ਦਾ ਕਾਰਡ ਸਭ ਤੋਂ ਪਹਿਲਾਂ ਉਹਨਾਂ ਨੂੰ ਦੇ ਕੇ ਆ ਅਤੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ ਆ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਦੁਨਿਆਵੀ ਪਿਓ ਜਿੰਨਾ ਕਰ ਸਕਦਾ ਸੀ ਉਹ ਕਰ ਰਿਹਾ ਏ, ਪਰ ਮੇਰੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਸੁੱਖ ਤੁਸੀਂ ਲਿਖਣਾ ਹੈ। ਕਹਿੰਦੇ ਪਰਿਵਾਰ ਨੇ ਕਿਹਾ ਵੀ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਆ, ਆਪਾਂ ਪਹਿਲਾ ਕਾਰਡ ਗੁਰੂ ਸਾਹਿਬ ਜੀ ਨੂੰ ਦੇ ਆਉਂਦੇ ਆ। ਪਿਤਾ ਨੇ ਕਿਹਾ, ਨਹੀਂ, ਇੱਦਾਂ ਨਹੀਂ, ਮੇਰਾ ਮਨ ਆ ਵੀ ਆਪਾਂ ਅੰਮ੍ਰਿਤ ਵੇਲੇ ਚੱਲੀਏ ਅਤੇ ਚੱਲੀਏ ਵੀ ਸਾਰਾ ਪਰਿਵਾਰ ਨੰਗੇ ਪੈਰੀਂ। ਤਾਂ ਪਰਿਵਾਰ ਨੇ ਕਿਹਾ ਠੀਕ ਆ, ਆਪਾਂ ਇਸੇ ਤਰ੍ਹਾਂ ਕਰਾਂਗੇ, ਕਿਉਂਕਿ ਸਾਰਾ ਹੀ ਪਰਿਵਾਰ ਗੁਰੂ ਸਾਹਿਬ ਜੀ ਦੇ ਉੱਤੇ ਸ਼ਰਧਾ ਰੱਖਣ ਵਾਲਾ ਸੀ। ਪਰਿਵਾਰ ਨੇ ਕਿਹਾ ਵੀ ਆਪਾਂ ਕੱਲ੍ਹ ਦੇ ਅੰਮ੍ਰਿਤ ਵੇਲੇ ਦੇ ਵਿੱਚ ਹੀ ਇਹ ਸ਼ੁਭ ਕਾਰਜ ਕਰਕੇ ਆਉਣੇ ਆ। ਸਭ ਤੋਂ ਪਹਿਲਾ ਕਾਰਡ ਮੇਰੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੇ ਕੇ ਆਉਣੇ ਆ। ਕਹਿੰਦੇ ਇਸੇ ਤਰ੍ਹਾਂ ਕੀਤੀ, ਰਾਤ ਨੂੰ ਸਲਾਹ ਕਰਕੇ ਸੌਂ ਗਏ। ਅੱਧੀ ਰਾਤ 12 ਵਜੇ ਉੱਠੇ, ਇਸ਼ਨਾਨ ਕੀਤਾ, 12:30 ਵਜੇ ਗੁਰੂ ਸਾਹਿਬ ਜੀ ਵੱਲ ਚੱਲ ਪਏ। ਕਹਿੰਦੇ ਰਸਤੇ ਦੇ ਵਿੱਚ ਕੋਈ ਦੁਨਿਆਵੀ ਗੱਲ ਨਹੀਂ ਕੀਤੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰਦੇ ਗਏ। ਹੁਣ
ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚ ਗਏ।
ਜਾਂਦਿਆਂ ਨੂੰ ਪ੍ਰਕਾਸ਼ ਹੋ ਚੁੱਕਾ ਸੀ। ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਖਤ ਤੇ ਬਿਰਾਜਮਾਨ ਸਨ। ਇਹਨਾਂ ਨੇ ਜਾ ਕੇ ਮੱਥਾ ਟੇਕਿਆ। ਪਿਤਾ ਨੇ ਆਪਣੀ ਧੀ ਨੂੰ ਕਿਹਾ, ਧੀਏ ਜਾ ਕੜਾਹ ਪ੍ਰਸ਼ਾਦ ਦੀ ਦੇਗ ਲਿਆ ਕੇ ਗੁਰੂ ਸਾਹਿਬ ਜੀ ਦੇ ਅੱਗੇ ਕਾਰਡ ਰੱਖ ਕੇ ਮੱਥਾ ਟੇਕ ਦੇ, ਜੋ ਵੀ ਮਨ ਦੀ ਭਾਵਨਾ ਹੈ ਉਹ ਗੁਰੂ ਸਾਹਿਬ ਜੀ ਦੇ ਅੱਗੇ ਬਿਆਨ ਕਰ ਦੇ। ਕਹਿੰਦੇ ਉਹ ਧੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਲਿਆਂਦੀ, ਵਿਆਹ ਦਾ ਕਾਰਡ ਫੜਿਆ, ਗੁਰੂ ਸਾਹਿਬ ਜੀ ਦੇ ਅੱਗੇ ਰੱਖ ਕੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਕਿਹਾ, ਪਾਤਸ਼ਾਹ, ਮੇਰੇ ਦੁਨਿਆਵੀ ਪਿਤਾ ਨੇ ਮੇਰੇ ਉੱਤੇ ਲੱਖਾਂ ਰੁਪਏ ਖਰਚ ਕਰ ਦਿੱਤੇ ਨੇ, ਮੇਰੇ ਲਈ ਸਾਰੀਆਂ ਸੁੱਖ ਸਹੂਲਤਾਂ ਖਰੀਦ ਲਈਆਂ ਨੇ, ਪਰ ਦੀਨ ਦੁਨੀਆ ਦੇ ਮਾਲਕ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਉਹਨਾਂ ਦੀਆਂ ਉਹ ਦੁਨਿਆਵੀ ਚੀਜ਼ਾਂ ਮੈਨੂੰ ਸੁੱਖ ਨਹੀਂ ਦੇ ਸਕਦੀਆਂ, ਸੁੱਖ ਮੈਨੂੰ ਤੁਸੀਂ ਦੇਣਾ ਹੈ।
ਮੇਰੇ ਕਰਮਾਂ ਦੇ ਵਿੱਚ ਸੁੱਖ ਲਿਖ ਦਿਓ, ਮੇਰੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਸੁੱਖ ਲਿਖ ਦਿਓ। ਸਤਿਗੁਰ ਸੱਚੇ ਪਾਤਸ਼ਾਹ, ਮੈਂ ਤੁਹਾਡੀ ਧੀ ਹਾਂ, ਆਪਣੀ ਧੀ ਦੀ ਲਾਜ ਰੱਖ ਲੈਣਾ। ਕਹਿੰਦੇ ਇਸ ਤਰ੍ਹਾਂ ਅਰਦਾਸ ਬੇਨਤੀ ਕਰਕੇ ਧੀ ਘਰ ਨੂੰ ਆ ਗਏ। ਸਾਰੇ ਪਰਿਵਾਰ ਨੇ ਵਿਆਹ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਵਿਆਹ ਦਾ ਦਿਨ ਆ ਗਿਆ। ਕਹਿੰਦੇ ਘੱਟੋ ਘੱਟ 700-800 ਬਰਾਤ ਸੀ ਅਤੇ 700-800 ਹੀ ਇਹਨਾਂ ਦੇ ਆਪਣੇ ਘਰ ਦੇ ਜੀ। ਕਹਿੰਦੇ ਵਿਆਹ ਵਾਲਾ ਘਰ ਭਰਿਆ ਹੈ, ਕੋਈ ਖਾ ਪੀ ਰਿਹਾ ਹੈ, ਕੋਈ ਨੱਚ ਗਾ ਰਿਹਾ ਹੈ। ਤੇ ਕਹਿੰਦੇ ਉਸ ਪਿਤਾ ਦਾ ਧੀ ਜਵਾਈ ਸਟੇਜ ਦੇ ਉੱਪਰ ਬੈਠੇ ਨੇ। ਕਹਿੰਦੇ ਚੱਲਦੇ ਵਿਆਹ ਦੇ ਵਿੱਚ ਅਚਾਨਕ ਦੋ ਨਿਹੰਗ ਸਿੰਘ ਆਏ ਪੂਰੇ ਬਾਣੇ ਦੇ ਵਿੱਚ। ਕਹਿੰਦੇ ਸਭ ਦੀਆਂ ਨਿਗਾਹ ਉਹਨਾਂ ਦੇ ਉੱਤੇ ਟਿਕ ਗਈਆਂ, ਕਿਉਂਕਿ ਭਾਵੇਂ ਕਿ ਵਿਆਹ ਦੇ ਵਿੱਚ ਬਰਾਤੀਆਂ ਨੇ, ਕੁੜੀ ਦੇ ਪਰਿਵਾਰ ਵਾਲਿਆਂ ਨੇ ਬੜੇ ਰੰਗ ਬਰੰਗੇ ਵਸਤਰ ਪਹਿਨੇ ਸਨ, ਬੜਾ ਜ਼ੋਰ ਲਾਇਆ ਸੀ ਤਿਆਰ ਹੋਣ ਤੇ, ਪਰ ਉਹ ਸਾਦੇ ਪਹਿਰਾਵੇ ਦੇ ਵਿੱਚ ਇੰਨੇ ਸੋਹਣੇ ਲੱਗ ਰਹੇ ਕਿ ਸਭ ਦੀਆਂ ਨਜ਼ਰਾਂ ਉਹਨਾਂ ਦੇ ਉੱਤੇ ਟਿਕ ਗਈਆਂ। ਕਹਿੰਦੇ ਉਹ ਸਿੱਧਾ ਸਟੇਜ ਤੇ ਗਏ। ਸਟੇਜ ਦੇ ਉੱਪਰ ਜਾ ਕੇ ਆਪਣੇ ਬੈਗ ਦੇ ਵਿੱਚੋਂ ਦੋ ਸਰੋਪੇ ਕੱਢੇ, ਇੱਕ ਸਰੋਪਾ ਕੁੜੀ ਦੇ ਗਲ ਵਿੱਚ ਪਾ ਦਿੱਤਾ, ਇੱਕ ਜਵਾਈ ਦੇ ਗਲ ਦੇ ਵਿੱਚ ਪਾ ਦਿੱਤਾ। ਅਰਦਾਸ ਬੇਨਤੀ ਕੀਤੀ ਅਤੇ ਕਿਹਾ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਜੋ ਵੀ ਤੁਸੀਂ ਡਿਊਟੀ ਲਾਈ ਸੀ ਨਾ, ਉਹ ਆਪਾਂ ਪੂਰੀ ਕਰ ਦਿੱਤੀ ਆ। ਕਹਿੰਦੇ ਜਦੋਂ ਧੀ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਨਾਮ ਉਹਨਾਂ ਦੇ ਮੁਖ ਚੋਂ ਸੁਣਿਆ ਤਾਂ ਭੁੱਬਾਂ ਮਾਰ ਕੇ ਰੋਣ ਲੱਗ ਗਈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਤਾਂ ਕਾਰਡ ਦੇ ਕੇ ਆ ਕੇ ਭੁੱਲ ਗਈ ਸੀ, ਆਪਣੇ ਵਿਆਹ ਵਿੱਚ ਵਿਅਸਤ ਹੋ ਗਈ ਸੀ, ਪਰ ਤੁਸੀਂ ਆਪਣੀ ਧੀ ਨੂੰ ਯਾਦ ਰੱਖਿਆ। ਕਹਿੰਦੇ ਉਹ ਪਰਿਵਾਰ ਕਹਿੰਦਾ ਵੀ ਅਸੀਂ ਆਪਣੀ ਸੁੱਧ ਬੁੱਧ ਹੀ ਭੁੱਲ ਗਏ, ਸਾਨੂੰ ਸਮਝ ਹੀ ਨਾ ਲੱਗੇ ਵੀ ਹੁਣ ਸਾਨੂੰ ਕੀ ਕਰਨਾ ਚਾਹੀਦਾ ਹੈ। ਪਹਿਲਾਂ ਉਹਨਾਂ ਨੂੰ ਦੇਖ ਕੇ ਆਪਣੀਆਂ ਹੀ ਵਿਉਂਤਾਂ ਬਣਾ ਰਹੇ ਸੀ। ਮੁੰਡੇ ਵਾਲਿਆਂ ਨੇ ਸੋਚਿਆ ਕੁੜੀ ਵਾਲਿਆਂ ਵੱਲੋਂ ਆਏ ਹੋਣਗੇ, ਕੁੜੀ ਵਾਲਿਆਂ ਨੇ ਸੋਚਿਆ ਵੀ ਇਹ ਮੁੰਡੇ ਵਾਲਿਆਂ ਵੱਲੋਂ ਨੇ, ਬਰਾਤੀ ਨੇ। ਕਹਿੰਦੇ ਜਦ ਧੀ ਜਵਾਈ ਨੂੰ ਆਸ਼ੀਰਵਾਦ ਦੇ ਕੇ ਉਹ ਚਲੇ ਗਏ ਤਾਂ ਧੀ ਨੇ ਦੱਸਿਆ ਕਿ ਪਿਤਾ ਜੀ, ਇਹ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਆਸ਼ੀਰਵਾਦ ਘੱਲਿਆ ਸੀ। ਕਹਿੰਦੇ ਪਰਿਵਾਰ ਨੇ ਗੁਰੂ ਤੇਗ ਬਹਾਦਰ ਜੀ ਦਾ ਕੋਟਨ ਕੋਟ ਸ਼ੁਕਰਾਨਾ ਕੀਤਾ। ਤਾਂ ਬਾਬਾ ਜੀ ਜਿਨ੍ਹਾਂ ਨੇ ਇਹ ਕਥਾ ਸੁਣਾਈ ਉਹ ਦੱਸ ਰਹੇ ਸਨ, ਕਹਿੰਦੇ ਉਹ ਕੁੜੀ ਦੇ ਪਿਤਾ ਨੇ ਦੱਸਿਆ, ਕਹਿੰਦੇ ਮੇਰੀ ਧੀ ਆਪਣੇ ਸਹੁਰੇ ਘਰ ਦੇ ਵਿੱਚ ਰਾਜ ਕਰਦੀ ਆ। ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਦੇ ਨਾਲ ਹਫ਼ਤੇ ਬਾਅਦ ਹੀ ਉਹਨੂੰ ਸਾਰੇ ਘਰ ਦੀਆਂ ਚਾਬੀਆਂ ਦੇ ਦਿੱਤੀਆਂ ਸੀ ਵੀ ਹੁਣ ਇਸ ਘਰ ਪਰਿਵਾਰ ਨੂੰ ਤੂੰ ਸਾਂਭਣਾ ਹੈ, ਸਾਰੀ ਜ਼ਿੰਮੇਵਾਰੀ ਚੁੱਕ ਲੈ। ਕਹਿੰਦੇ ਮੇਰੀ ਧੀ ਦੇ ਘਰ ਪਹਿਲਾਂ ਇੱਕ ਧੀ ਨੇ ਜਨਮ ਲਿਆ, ਫਿਰ ਉਸ ਤੋਂ ਬਾਅਦ ਦੋ ਪੁੱਤਰਾਂ ਨੇ ਜਨਮ ਲਿਆ ਤੇ ਮੇਰੀ ਧੀ ਬੜੀ ਸੁਖੀ ਆ, ਸਾਰਾ ਪਰਿਵਾਰ ਬੜੀ ਇੱਜ਼ਤ ਕਰਦਾ ਏ, ਬੜਾ ਪਿਆਰ ਕਰਦੇ ਨੇ। ਤੇ ਕਹਿੰਦੇ ਉਹ ਪਰਿਵਾਰ ਗੁਰੂ ਤੇਗ ਬਹਾਦਰ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਏ। ਵਿਸ਼ਵਾਸ ਭਰੋਸਾ ਤਾਂ ਉਹਨਾਂ ਨੂੰ ਪਹਿਲਾਂ ਹੀ ਬਹੁਤ ਸੀ, ਪਰ ਹੁਣ ਤਾਂ ਉਹਨਾਂ ਦਾ ਭਰੋਸਾ ਹੋਰ ਵੀ ਵੱਧ ਗਿਆ। ਸੋ ਇਹ ਹੱਡ ਬੀਤੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਵੀ ਆਪਾਂ ਨੂੰ ਵੀ ਆਪਣੇ guru ਅੱਗੇ ਅਰਦਾਸ ਕਰਨੀ ਆ ਜਾਵੇ। ਅਸੀਂ ਕੰਮ ਕਰਨ ਤੋਂ ਪਹਿਲਾਂ ਤਾਂ ਆਪਣੇ guru ਨੂੰ ਯਾਦ ਨਹੀਂ ਕਰਦੇ, ਜਦੋਂ ਕੰਮਾਂ ਦੇ ਵਿੱਚ ਰੁਕਾਵਟਾਂ ਪੈਂਦੀਆਂ ਨੇ ਜਾਂ ਨੁਕਸਾਨ ਹੁੰਦੇ ਨੇ, ਉਦੋਂ ਅਸੀਂ guru ਵੱਲ ਭੱਜਦੇ ਹਾਂ, guru ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ। ਮਹਾਂਪੁਰਖ ਜੀ ਕਹਿੰਦੇ ਪਹਿਲਾਂ ਹੀ ਜਦੋਂ ਕੋਈ ਵੀ ਕੰਮ ਸ਼ੁਰੂ ਕਰਨਾ ਹੋਵੇ, ਕੋਈ ਛੋਟਾ ਕੰਮ ਆ, ਵੱਡਾ ਕੰਮ ਆ, ਖਾਸ ਕਰਕੇ ਜਦੋਂ ਇੱਦਾਂ ਦੇ ਵੱਡੇ ਕਾਰਜ ਹੁੰਦੇ ਨੇ, ਧੀਆਂ ਪੁੱਤਰਾਂ ਦੇ ਰਿਸ਼ਤੇ ਕਰਦੇ ਆ ਨਾ, ਕਰਨ ਵੇਲੇ ਹੀ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਘਰੋਂ ਤੁਰੀਏ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਵੀ ਸਤਿਗੁਰ ਸੱਚੇ ਪਾਤਸ਼ਾਹ, ਜੇ ਜ਼ਿੰਦਗੀ ਦੇ ਵਿੱਚ ਕੋਈ ਔਖੀ ਘੜੀ ਆ ਜਾਵੇ ਤਾਂ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਤਾਂ ਡੁੱਬਦੇ ਬੇੜਿਆਂ ਨੂੰ ਮੋਢੇ ਲਾ ਕੇ ਪਾਰ ਲੰਘਾਉਣ ਵਾਲੇ ਹੋ, ਮੇਰਾ ਡੁੱਬਦਾ ਬੇੜਾ ਵੀ ਤੁਸੀਂ ਹੀ ਪਾਰ ਲੰਘਾਉਣਾ ਏ। ਫਿਰ ਦੇਖਣਾ ਸਾਰਾ ਸਮੁੰਦਰ, ਸਾਰਾ ਪਾਣੀ ਵੀ ਤੁਹਾਨੂੰ ਡੋਬਣ ਤੇ ਹੋ ਜਾਵੇ ਤਾਂ ਵੀ ਉਹ ਡੋਬ ਨਹੀਂ ਸਕੇਗਾ, ਕਿਉਂਕਿ ਜਿਹਨੂੰ ਤਾਰਨ ਵਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਆਪ ਹੋਵੇ, ਉਹਨੂੰ ਕੋਈ ਡੋਬ ਨਹੀਂ ਸਕਦਾ, ਉਹਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਤਾਂ ਆਪਾਂ ਵੀ ਆਪਣੇ ਸਾਰੇ ਕਾਰਜਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ guru ਅੱਗੇ ਅਰਦਾਸ ਬੇਨਤੀ ਕਰੀਏ, ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਅਰਦਾਸ ਬੇਨਤੀ ਕਰੀਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੀਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਅਰਜ਼ੀਆਂ ਲਾਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਕਿਰਪਾ ਕਰੋ। ਮਹਾਂਪੁਰਖ ਜੀ ਕਹਿੰਦੇ ਜਿਹੜਾ ਧਨ ਦੌਲਤ ਸ਼ੋਹਰਤ ਪਾਉਣ ਦੇ ਲਈ ਅਸੀਂ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ ਨਾ, ਭਾਵ ਕਿ ਮਿਹਨਤ ਤਾਂ ਕਰਦੇ ਹੀ ਆ, ਮਿਹਨਤ ਕਰਨ ਦੇ ਨਾਲ ਨਾਲ ਕਈ ਲੋਕ ਮਨ ਵਿੱਚ ਇਹ ਵੀ ਆਸ ਰੱਖਦੇ ਆ ਵੀ ਸਾਨੂੰ ਕਿਤੋਂ ਕੋਈ ਐਸੀ ਚੀਜ਼ ਮਿਲ ਜਾਵੇ ਜਿਹਦੇ ਨਾਲ ਸਾਡੇ ਘਰ ਵਿੱਚ ਪੈਸੇ ਪੱਖੋਂ ਬਰਕਤ ਹੋ ਜਾਵੇ। ਮਹਾਂਪੁਰਖ ਜੀ ਕਹਿੰਦੇ ਇਹ ਧਨ ਦੌਲਤ ਸ਼ੋਹਰਤ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਦਾਸ ਦਾਸੀਆਂ ਨੇ ਹੱਥ ਜੋੜ ਕੇ ਪਿੱਛੇ ਪਿੱਛੇ ਫਿਰਦੇ ਨੇ ਵੀ ਗੁਰੂ ਸਾਹਿਬ ਜੀ ਇਸ਼ਾਰਾ ਕਰੋ ਕਿਹੜੇ ਪਾਸੇ ਜਾਈਏ। ਇਸ ਕਰਕੇ ਜੇ ਧਨ ਦੌਲਤ ਚਾਹੀਦਾ ਹੈ ਨਾ, ਧਨ ਦੌਲਤ ਕਰਕੇ ਹੀ ਤੁਸੀਂ guru ਦਾ ਦਰ ਛੱਡ ਕੇ ਕਿਸੇ ਹੋਰ ਪਾਸੇ ਜਾਣਾ ਚਾਹੁੰਦੇ ਆ, ਤਾਂ ਫਿਰ ਕੰਨ ਖੋਲ ਕੇ ਸੁਣ ਲਓ ਕਿ ਇਹ ਸਭ ਚੀਜ਼ਾਂ guru ਪਾਤਸ਼ਾਹ ਦੇ ਦਰ ਤੋਂ ਹੀ ਅੱਗੇ ਜਾਂਦੀਆਂ ਨੇ। ਆਪਣੇ guru ਦੇ ਚਰਨ ਫੜ ਲਓ, ਸਿੱਧੇ ਹੋ ਕੇ ਮੰਗ ਲਓ ਜੋ ਮੰਗਣਾ ਹੈ guru ਤੋਂ, ਵੀ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਇਸ ਚੀਜ਼ ਦੀ ਲੋੜ ਆ, ਤੁਸੀਂ ਹੀ ਦੇ ਸਕਦੇ ਹੋ। ਧਨ ਚਾਹੀਦਾ ਹੈ ਧਨ ਮੰਗ ਲਓ, ਰਿਜ਼ਕ ਚਾਹੀਦਾ ਹੈ ਰਿਜ਼ਕ ਮੰਗ ਲਓ। guru ਸਾਹਿਬ ਜੀ ਨੇ ਪਲ ਦੀ ਦੇਰੀ ਨਹੀਂ ਲਾਉਣੀ, ਪਰ ਸਿੱਧੇ ਹੋ ਕੇ ਮੰਗੋ, ਇੱਕ ਦੇ ਉੱਤੇ ਵਿਸ਼ਵਾਸ ਰੱਖ ਕੇ ਮੰਗੋ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰਾ ਅੱਜ ਵੀ ਤੂੰ, ਮੇਰਾ ਕੱਲ੍ਹ ਵੀ ਤੂੰ, ਮੇਰੀ ਆਸ ਵੀ ਤੂੰ, ਮੇਰੀ ਅਰਦਾਸ ਵੀ ਤੂੰ। ਸਤਿਗੁਰ ਸੱਚੇ ਪਾਤਸ਼ਾਹ ਤੇਰੇ ਤੋਂ ਮੰਗਣਾ ਹੈ, ਤੇਰੇ ਤੋਂ ਬਿਨਾਂ ਕਿਤੋਂ ਨਹੀਂ ਮੰਗਣਾ। ਤਾਂ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਨੇ ਨਾ, ਸੱਚ ਕਰਕੇ ਜਾਣਿਓ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ, ਉਹਨਾਂ ਨੇ ਆਪਣੇ ਆਪ ਬਿੱਧ ਬਣਾ ਦੇਣੀ ਆ। ਬਸ ਸਾਨੂੰ ਸੱਚੇ ਮਨੋਂ ਅਰਦਾਸ ਬੇਨਤੀ ਕਰਨੀ ਆ ਜਾਵੇ। ਕੰਮਕਾਰ ਆਪਣੇ ਉਵੇਂ ਹੀ ਕਰਨੇ ਆ, ਇਹ ਨਹੀਂ ਆ ਵੀ ਹੱਥ ਦੇ ਉੱਤੇ ਹੱਥ ਰੱਖ ਕੇ ਬੈਠੇ ਰਹਿਣਾ ਹੈ। ਕੰਮਕਾਰ ਕਰਦੇ ਰਹਿਣਾ ਹੈ, ਆਪਣੇ guru ਅੱਗੇ ਅਰਦਾਸ ਬੇਨਤੀ ਕਰਨੀ ਆ, ਬਾਕੀ ਕੰਮ ਸਾਰੇ guru ਨੇ ਆਪੇ ਕਰ ਦੇਣੇ ਆ, ਸਾਨੂੰ ਰਾਹ ਦਿਖਾ ਦੇਣੇ ਆ, ਸਾਨੂੰ ਸਾਡੀ ਮੰਜ਼ਿਲ ਸਪਸ਼ਟ ਕਰ ਦੇਣੀ ਆ। ਉਹ ਮੰਜ਼ਿਲ ਦੇ ਉੱਤੇ ਪਹੁੰਚਣ ਦੇ ਲਈ ਰਾਹ ਦਿਖਾ ਦੇਣਾ ਵੀ ਤੂੰ ਇਸ ਤਰੀਕੇ ਦੇ ਨਾਲ ਪਹੁੰਚ ਸਕਦਾ ਹੈ ਆਪਣੀ ਮੰਜ਼ਿਲ ਤੇ। ਗੁਰੂ ਸਾਹਿਬ ਜੀ ਸਾਰੇ ਕੰਮ ਕਰਨੇ ਆਸਾਨ ਕਰ ਦਿੰਦੇ ਨੇ ਜਦੋਂ ਆਪਾਂ ਸੱਚੇ ਮਨੋਂ ਆਪਣੇ guru ਦਾ ਲੜ ਫੜਦੇ ਹਾਂ, ਆਪਣੇ guru ਦੇ ਦਰ ਦੇ ਉੱਤੇ ਜਾ ਕੇ ਝੁਕਦੇ ਹਾਂ।
ਤਾਂ ਜ਼ਿੰਦਗੀ ਦੇ ਵਿੱਚ ਜੋ ਵੀ ਚਾਹੀਦਾ ਹੈ, ਧਨ, ਦੌਲਤ, ਸ਼ੋਹਰਤ, ਬੇਝਿਜਕ ਹੋ ਕੇ ਆਪਣੇ guru ਤੋਂ ਮੰਗਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ, ਪਰ ਸਭ ਤੋਂ ਚੰਗਾ ਹੋਵੇਗਾ ਜੇਕਰ ਅਸੀਂ guru ਤੋਂ guru ਨੂੰ ਮੰਗ ਲਈਏ, guru ਦਾ ਨਾਮ ਮੰਗ ਲਈਏ, ਕਿਉਂਕਿ ਜੇਕਰ ਸੁੱਖ ਦੇਣ ਵਾਲੇ ਦਾਤੇ ਨੂੰ ਹੀ ਮੰਗ ਲਵਾਂਗੇ ਤਾਂ ਬਾਕੀ ਚੀਜ਼ਾਂ ਮੰਗਣੀਆਂ ਹੀ ਨਹੀਂ ਪੈਣੀਆਂ, ਆਪਣੇ ਆਪ ਆਉਣਗੀਆਂ। ਪਰ ਅਸੀਂ ਛੋਟੇ ਦਿਲ ਵਾਲੇ ਆ, ਸਾਨੂੰ ਲੱਗਦਾ ਵੀ ਇਹ ਸੁੱਖ ਸਹੂਲਤਾਂ ਸਾਡੇ ਮੰਗਿਆਂ ਹੀ ਸਾਨੂੰ ਮਿਲਣਗੀਆਂ। ਤਾਂ ਆਪਣੀ ਮਰਜ਼ੀ ਦੇਖੋ, ਜਿਨ੍ਹਾਂ ਨੇ guru ਨੂੰ ਮੰਗਣਾ ਹੈ guru ਨੂੰ ਮੰਗੋ, guru ਨੂੰ ਮੰਗ ਕੇ ਦੇਖੋ, ਸਭ ਕੁਝ ਆਪੇ ਹੀ ਮਿਲ ਜਾਵੇਗਾ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਨਹੀਂ, ਮੈਨੂੰ ਤਾਂ ਸੁੱਖ ਸਹੂਲਤਾਂ ਚਾਹੀਦੀਆਂ ਨੇ, ਫਿਰ ਸਿੱਧੇ ਹੋ ਕੇ guru ਤੋਂ ਇਹ ਚੀਜ਼ਾਂ ਮੰਗ ਲਓ, guru ਪਾਤਸ਼ਾਹ ਨੇ ਇਹ ਵੀ ਦੇ ਦੇਣੀਆਂ ਨੇ। ਬਸ ਬਣਨਾ ਇੱਕ ਦਾ ਹੈ, ਭਰੋਸੇ ਦੇ ਨਾਲ ਆਪਣੇ guru ਅੱਗੇ ਅਰਦਾਸ ਬੇਨਤੀ ਕਰਨੀ ਆ, ਇਹ ਧਨ ਦੌਲਤ ਸ਼ੋਹਰਤ ਮਗਰ ਮਗਰ ਤੁਰੇ ਫਿਰਨਗੇ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਜੀ।